ਜਿਹੜਾ ਐਕਚੁਅਲ ਪ੍ਰਚਾਰ ਦਾ ਮਾਧਿਅਮ ਆ ਵੋਟਾਂ ਨਾਲ ਵੋਟਰਾਂ ਨਾਲ ਰੂਪ ਰੂਪ ਕੈਂਡੀਡੇਟ ਦੇ ਹੋਣ ਦੀ ਜਿਹੜੀ ਗੱਲ ਆ ਕਦੇ ਹੁਣ ਅੱਜ ਮੈਂ ਦੇਖਿਆ ਉਹ ਬੱਸ ਚੜਿਆ ਹੋਇਆ ਸੀ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੈਂ ਕਿਹਾ ਭਈ ਇਹ ਉਹ ਬੱਸ ਸ਼ੁਕਰ ਹੈ ਉਹ ਬੱਸ ਨਹੀਂ ਹੈ ਜਿਹਦੀ ਬਾਡੀਆਂ ਚੋਂ ਤੂੰ ਕਮਿਸ਼ਨ ਖਾਦਾ ਸੀ ਰਵਨੀਤ ਬਿੱਟੂ ਦੇ ਰੂਪ ਚ ਕਾਂਗਰਸ ਨੇ ਆਪਦਾ ਐਮਪੀ ਦਿੱਤਾ ਸੀ ਉਹਦੀਆਂ ਜਿਹੜੀਆਂ ਨਕਾਮੀਆਂ ਨੇ ਉਹਨਾਂ ਤੋਂ ਇਹ ਕਹਿ ਕੇ ਕਾਂਗਰਸ ਪੱਲਾ ਨਹੀਂ ਛਾੜ ਸਕਦੀ ਵੀ ਅਸੀਂ ਇਹਦੇ ਖਿਲਾਫ ਇਲੈਕਸ਼ਨ ਲੜਦੇ ਆਂ ਹੁਣੇ ਭਾਜੀ ਬੀਜੇਪੀ ਚ ਭੱਜ ਕੇ ਤੇ ਜੇ ਭਾ ਮੈਂ ਕਹਿਣਾ ਹੁਣਾਂ ਸਿਕਟਾਂ ਨਾਲ ਜੁੜੀ ਹੋਈ ਹੈ ਭਗਵਾਨ ਤੁਮਾਨ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਆਪ ਦੀ ਰੋਜੀ ਰੋਟੀ ਸਿਕਟਾਂ ਤੋਂ ਕਮਾਈ ਹੈ ਇਹ ਗੱਲ ਚੈਲੰਜ ਨਾਲ ਕਹਿਣਾ ਚਾਹਨਾ ਆਮ ਆਦਮੀ ਪਾਰਟੀ ਨੂੰ ਬਈ ਤੁਹਾਨੂੰ ਚੈਲੰਜ ਆ ਤੂੰ ਸਾਨੂੰ ਦੱਸ ਦੋ ਵੀ ਉਹ ਸਿੰਗਲੇ ਨੂੰ ਅੱਜ ਤੁਸੀਂ ਕੀ ਕੀਤਾ ਤੁਸੀਂ ਉਸ ਤੋਂ ਅਸਤੀਫਾ ਨਹੀਂ ਲਿਆ ਉਹਨਾਂ ਨੇ ਜਿਹੜੀਆਂ ਚੀਜ਼ਾਂ ਤੇ ਜ਼ੋਰ ਦਿੱਤਾ ਸੀ ਇਮਫਸਾਈਜ਼ ਕੀਤਾ ਸੀ ਮੈਂ ਉਹੀ ਚੀਜ਼ਾਂ ਅੱਜ ਤੁਹਾਡੇ ਨਾਲ ਦੁਬਾਰਾ ਸਾਂਝੀਆਂ ਕੀਤੀਆਂ ਨੇ ਦੁਹਰਾਈਆਂ ਨੇ ਆਮ ਆਦਮੀ ਪਾਰਟੀ ਦੀ ਸੰਗਰੂਰ ਸੀਟ ਜਿਹੜੀ ਭਗਵੰਤ ਮਾਨ ਨੇ ਖਾਲੀ ਕੀਤੀ ਸੀ ਜਿਹਨੂੰ ਇਹ ਆਪ ਦਾ ਮੱਕਾ ਕਹਿੰਦੇ ਸੀ ਵੀ ਇਹ ਤਾਂ ਜੀ ਆਮ ਆਦਮੀ ਦਾ ਮੱਕਾ ਪੰਜਾਬ 'ਚ ਇਹ ਨਹੀਂ ਹਾਰ ਸਕਦਾ ਇਹਨੇ ਕਿਹਾ 13 ਜੀਰੋਂ ਕਹਿੰਦੀ ਤਥਾਸ ਤੂ ਉਹਨੇ ਜੀਰੋਂ ਇਹਨੂੰ ਦੇਤੀ 13 ਦੇਤੀਆਂ ਦੂਜੀਆਂ ਪਾਰਟੀਆਂ ਨੂੰ ਜਿਹਦੇ 'ਚ ਅਸੀਂ ਆ ਉਹਨਾਂ ਨੂੰ ਛਡਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਨੇ ਕਰਾਇਆ ਗਜਰਾਤ 'ਚ ਤੇ ਸਾਡੇ ਜਿਹੜੇ ਸਿੰਘ ਨੇ ਉਹ ਸਜ਼ਾ ਪੂਰੀ ਕਰ ਚੁੱਕੇ ਨੇ ਤਾਂ ਵੀ ਉਹਨਾਂ ਦੀ ਕੋਈ ਰਿਹਾਈ ਨਹੀਂ 20-20 ਸਾਲ ਹੋ ਗਏ ਇਨਾਂ ਦਾ ਜਨਮ ਹੋ ਗਿਆ ਸੀ ਐਂਟੀ ਕਰਪਸ਼ਨ ਮੂਵਮੈਂਟ ਤੋਂ ਅੰਨਾ ਹਜ਼ਾਰੇ ਦੀ ਉਹ ਮੂਵਮੈਂਟ ਸੀ ਅੱਜ ਉਹ ਅੰਨਾ ਹਜ਼ਾਰੇ ਜੇ ਉਹਨੂੰ ਕੋਈ ਸਵਾਲ ਕਰ ਲੈਂਦਾ ਨਾ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਬਾਰੇ ਉਹ ਬਹੁਤ ਮਹਿਸੂਸ ਕਰਦੇ ਨੇ ਇਸ ਗੱਲ ਨੂੰ ਵੀ ਲੋਕਾਂ ਨੂੰ ਧੋਖਾ ਦੇਣ ਲਈ ਉਹਨਾਂ ਨੇ ਅੰਨਾ ਹਜ਼ਾਰੇ ਦਾ ਨਾਮ ਯੂਜ਼ ਕੀਤਾ ਉੱਜ ਦਾ ਜਿਹੜਾ ਤੁਹਾਨੂੰ ਸਾਰਿਆਂ ਨਾਲ ਰੂਬਰੂ ਹੋਣ ਦੀ ਗੱਲ ਆ ਵੀ ਉਹ ਜਿਹੜੇ ਕੈਂਡੀਡੇਟ ਨੇ ਲੁਧਿਆਣੇ ਦੇ ਮੈਨੂੰ ਇਹ ਲੱਗਦਾ ਵੀ ਪ੍ਰਚਾਰ ਆ ਜਿਹੜਾ ਉਹ ਹੁਣ ਸਿਖਰ ਤੇ ਹੈ। ਔਰ ਇਲੈਕਸ਼ਨ ਪ੍ਰੋਸੈਸ ਆ ਜਿਹੜਾ ਉਹ ਆਪਦੇ ਨਿਰਧਾਰਿਤ ਗੋਲ ਮਤਲਬ ਜਿਹੜੀ VOTING ਆ ਉਹਦੇ ਵੱਲ ਵੱਧ ਰਿਹਾ। ਸੋ ਲੋਕਾਂ ਦੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਦੇਣ ਦੀ ਅਸੀਂ ਇਸ ਪ੍ਰੈਸ ਕਾਨਫਰੰਸ 'ਚ ਕੋਸ਼ਿਸ਼ ਕਰ ਰਹੇ ਹਾਂ ਸਭ ਤੋਂ ਪਹਿਲੀ ਜਿਹੜੀ ਗੱਲ ਆ ਤਿੰਨ ਤਿੰਨ ਜਿਹੜੇ ਕੈਂਡੀਡੇਟ ਨੇ ਕਾਂਗਰਸੀ ਬਿੱਟੂ ਕਾਂਗਰਸੀ ਪੱਪੀ ਕਾਂਗਰਸੀ ਇਹ ਇਹ ਪੈਰਾਸ਼ੂਟ ਵਾਲਾ ਬੜਿੰਗ ਕਾਂਗਰਸੀ ਇਹ ਤਿੰਨੇ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਬਾਰੇ ਲੋਕਾਂ ਨੂੰ ਸਾਡੇ ਵੱਲੋਂ ਸਾਡੀ ਪਾਰਟੀ ਵੱਲੋਂ ਸਾਡੀ ਫੋਰਮ ਤੋਂ ਇੱਕ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਬਾਕੀ ਪ੍ਰਚਾਰ ਦੇ ਮਾਧਿਅਮ ਨਾਲ ਵੀ ਦੱਸ ਰਹੇ ਹਾਂ ਵੀ ਪ੍ਰਚਾਰ ਚਾਹੇ ਸਿਖਰਾਂ ਤੇ ਪਹੁੰਚ ਗਿਆ ਪਰ ਆ ਜਿਹੜਾ ਪੈਰਾਸ਼ੂਟ ਵਾਲਾ ਰਾਜਾ ਬੜਿੰਗਾ ਇਹਦੇ ਕੋਲੇ ਪ੍ਰਚਾਰ ਦਾ ਕੋਈ ਮੀਟਿੰਗ ਨਹੀਂ ਹੈ ਵਿਚਾਰੇ ਕੋਲੇ ਕੋਈ ਇਹਦੇ ਕੋਲੇ ਰੈਲੀ ਨਹੀਂ ਹੈ ਜਿਹੜਾ ਐਕਚੁਅਲ ਪ੍ਰਚਾਰ ਦਾ ਮਾਧਿਅਮ ਹੈ ਵੋਟਾਂ ਨਾਲ ਵੋਟਰਾਂ ਨਾਲ ਰੂਬਰੂ ਕੈਂਡੀਡੇਟ ਦੇ ਹੋਣ ਦੀ ਜਿਹੜੀ ਗੱਲ ਆ ਇਹਨੂੰ ਵਿਚਾਰੇ ਨੂੰ ਇਵੈਂਟ ਕ੍ਰੀਏਟ ਕਰਨੇ ਪੈ ਰਹੇ ਨੇ ਉਹ ਇਵੈਂਟ ਕਦੇ ਤਾਂ ਇਹ ਕਿਸੇ ਮਾਈ ਦੇ ਕੋਲ ਖੜ ਕੇ ਕਹਿੰਦਾ ਮੇਰਾ ਨੰਬਰ ਨੋਟ ਕਰ ਲਾ ਪੀਆਰ ਕੈਂਪੇਨਸ ਮਤਲਬ ਕਰ ਰਿਹਾ ਵਿਚਾਰਾ ਕਦੇ ਹੁਣ ਅੱਜ ਮੈਂ ਦੇਖਿਆ ਉਹ ਬੱਸ ਚੜਿਆ ਹੋਇਆ ਸੀ ਪਤਾ ਨਹੀਂ ਉਹਨੂੰ ਕੀ ਹੋ ਗਿਆ ਮੈਂ ਕਿਹਾ ਭਈ ਇਹ ਉਹ ਬੱਸ ਸ਼ੁਕਰ ਹੈ ਉਹ ਬੱਸ ਨਹੀਂ ਹੈ ਜਿਹਦੀ ਬਾਡੀਆਂ ਚੋਂ ਤੂੰ ਕਮਿਸ਼ਨ ਖਾਦਾ ਸੀ ਨਹੀਂ ਤਾਂ ਉਹ ਕਮਿਸ਼ਨ ਵਾਲੀਆਂ ਜਿਹੜੀਆਂ ਬਾਡੀਆਂ ਨੇ ਉਹ ਜ਼ਿਆਦਾਤਰ ਬੱਸਾਂ ਖੜੀਆਂ ਨੇ ਜਿਹੜੀਆਂ ਇਹਨਾਂ ਦੀਆਂ ਰਿਪੇਅਰ ਸ਼ਾਪਸ ਨੇ ਉਹਨਾਂ 'ਚ ਦੂਸਰਾ ਉਹ ਟਰਾਈ ਕਰ ਰਿਹਾ ਇਹ ਦਰਸਾਉਣ ਦੀ ਲੁਧਿਆਣਾ ਵਾਸੀਆਂ ਨੂੰ ਵੀ ਮੈਂ ਲੁਧਿਆਣਵੀ ਹੋ ਗਿਆ ਇੱਕ ਉਹ ਪਰਚੀ ਜੀ ਦਿਖਾਉਂਦੇ ਆ ਕਹਿੰਦੇ ਮੈਂ ਕਿਰਾਇਆਨਾਮਾ ਲਿਖ ਲਿਆ ਜੀ ਮੈਂ ਇਸ ਲਈ ਲੁਧਿਆਣੇ ਦਾ ਹੋ ਗਿਆ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲੇ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹਣਾ ਵੀ ਉਹ ਕਿਰਾਏ ਨਾਵਾ 1 ਤਰੀਕ ਤੱਕ ਦਾ ਹੀ ਆ 1 ਤਰੀਕ ਤੋਂ ਬਾਅਦ ਉਹਨੇ ਫੇਰ ਕਿ ਦੜਵਾਹੇ ਵਾਲਾ ਹੋ ਜਾਣਾ ਲੁਧਿਆਣੇ ਵਾਲਾ ਨਹੀਂ ਰਹਿਣਾ ਤੀਸਰੀ ਜਿਹੜੀ ਗੱਲ ਆ ਜੋ ਮਰਜੀ ਉਹ ਕਹਿਣ ਕਾਂਗਰਸ ਵਾਲੇ ਇਹ ਹੋ ਨਹੀਂ ਸਕਦਾ ਵੀ ਜਿਹੜੀ ਪਿਛਲੇ 10 ਸਾਲ ਰਵਨੀਤ ਬਿੱਟੂ ਦੇ ਰੂਪ ਚ ਕਾਂਗਰਸ ਨੇ ਆਪ ਦਾ ਐਮਪੀ ਦਿੱਤਾ ਸੀ ਉਹਦੀਆਂ ਜਿਹੜੀਆਂ ਨਕਾਮੀਆਂ ਨੇ ਉਹਨਾਂ ਤੋਂ ਇਹ ਕਹਿ ਕੇ ਕਾਂਗਰਸ ਪੱਲਾ ਨਹੀਂ ਛਾੜ ਸਕਦੀ ਵੀ ਅਸੀਂ ਇਹਦੇ ਖਿਲਾਫ ਇਲੈਕਸ਼ਨ ਲੜਦੇ ਹਾਂ ਹੁਣੇ ਬੀਜੇਪੀ ਚ ਭੱਜ ਗਿਆ ਜੋ ਵੀ ਬਿੱਟੂ ਦੀਆਂ ਨਕਾਮੀਆਂ ਨੇ ਬੀਜੇਪੀ ਨੇ ਤਾਂ ਉਹ ਐਂਟੀ ਇਨਕੰਮਬੈਂਸੀ ਆਪਦੀ ਝੋਲੀ ਚ ਧੱਕੇ ਨਾਲ ਪੁਵਾਈ ਆ ਐਕਚੁਅਲ ਐਂਟੀ ਇਨਕੰਮਬੈਂਸੀ ਆ ਜਿਹੜੀ ਉਹ ਕਾਂਗਰਸੀਆਂ ਦੇ ਖਿਲਾਫ 10 ਸਾਲ ਕਾਂਗਰਸ ਦੀ 5 ਸਾਲ ਪੰਜਾਬ 'ਚ ਸਰਕਾਰ ਹੋਣ ਦੇ ਬਾਵਜੂਦ ਲੁਧਿਆਣੇ ਲਈ ਇਹਨਾਂ ਨੇ ਕੁਝ ਨਹੀਂ ਕੀਤਾ ਦੂਸਰੀ ਗੱਲ ਮੈਂ ਕਰਨੀ ਚਾਹਣਾ ਬਿੱਟੂ ਦੀ ਬਿੱਟੂ ਸਾਹਿਬ ਦੀਆਂ ਨਕਾਮੀਆਂ ਤਾਂ ਹੈਗੀਆਂ ਹੀ ਨੇ ਜਿਨ੍ਹਾਂ ਨੇ ਭਾਜਪਾ ਦਾ ਜਿਹੜਾ ਕੈਡਰ ਵਰਕਰ ਆ ਉਹਨੂੰ ਵੀ ਸੋਚਣ ਤੇ ਮਜਬੂਰ ਕਰਤਾ ਵੀ ਮੈਂ ਇਹਨੂੰ ਜਿਹਨੇ ਕਿਸੇ ਦਾ ਫੋਨ ਨਹੀਂ ਚੱਕਿਆ ਲੁਧਿਆਣੇ ਲਈ ਕੁਝ ਕੀਤਾ ਨਹੀਂ ਇਹਨੂੰ ਵੋਟ ਪਾਵਾਂ ਜਾਂ ਨਾ ਪਾਵਾਂ ਤੀਸਰੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪੱਪੀ ਪ੍ਰਾਸ਼ਰ ਜੀ ਹੁਣ ਆਮ ਆਦਮੀ ਪਾਰਟੀ ਬਾਰੇ ਜੇ ਮੈਂ ਤੁਹਾਨੂੰ ਉਹਨਾਂ ਦੀਆਂ ਨਕਾਮੀਆਂ ਵਿਫਲਤਾਵਾਂ ਗਿਣਾਉਣ ਲੱਗ ਗਿਆ ਤੁਹਾਨੂੰ ਮੈਨੂੰ ਲੱਗਦਾ ਵੀ 24 ਘੰਟੇ ਦੀ ਪ੍ਰੈਸ ਕਾਨਫਰੰਸ ਕਰਨੀ ਪੈ ਜਾਣੀ ਆ ਆਪਾਂ ਨੂੰ ਉਹ ਤਾਂ ਰੇਤੇ ਦਾ 40000 ਕਰੋੜ ਤੋਂ ਲੈ ਕੇ ਇੱਕ ਬਹੁਤ ਲੰਬੀ ਫੈਰਿਸਟ ਆ ਜਿਹੜੀ ਝੂਠ ਫਰੇਵ ਤੇ ਜੇ ਭਾਵੇਂ ਮੈਂ ਕਹਿੰਦਾ ਹੁਣ ਸਿਕਟਾ ਨਾਲ ਜੁੜੀ ਹੋਈ ਹੈ ਭਗਵਾਨ ਤਮਾਨ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਆਪ ਦੀ ਰੋਜੀ ਰੋਟੀ ਸਿਕਿੱਟਾਂ ਤੋਂ ਕਮਾਈ ਹੈ ਤੇ ਉਹ ਪੰਜਾਬ ਦੇ ਸ਼ਾਸਨ ਨੂੰ ਵੀ ਸਿਕਿੱਟਾਂ ਦੇ ਮਾਧਿਅਮ ਨਾਲ ਚਲਾਉਣਾ ਚਾਹੁੰਦੇ ਨੇ ਸਿਕਿੱਟਾਂ ਦੇਖ ਕੇ ਲੋਕ ਹੱਸਤਾ ਸਕਦੇ ਨੇ ਪਰ ਜਿਹੜਾ ਪਿਛਲੇ 7.5 ਸਾਲ ਦਾ ਕਾਰਜਕਾਲ ਆ ਪਹਿਲਾਂ 5 ਸਾਲ ਲੀਡ ਆਪੋਜੀਸ਼ਨ ਦੀ ਮੇਨ ਧਿਰ ਬਣ ਕੇ ਰਹੀ ਆਮ ਆਦਮੀ ਪਾਰਟੀ ਉਹਦੀ ਐਂਟੀ ਇਨਕੰਮਬੈਂਸੀ ਆ 2.5 ਸਾਲ ਰਾਜ ਜੇ ਉਹਨਾਂ ਨੂੰ ਹੋ ਗਿਆ ਉਹਦੀ ਐਂਟੀ ਇਨਕੰਮਬੈਂਸੀ ਆ ਉਹਨਾਂ ਦੀ ਫੈਰਿਸਟ ਬਹੁਤ ਲੰਬੀ ਆ ਚਾਹੇ ਉਹ ਸਿੰਗਲਾ ਸਾਹਿਬ ਹੋਣ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਭ ਤੋਂ ਵੱਡਾ ਜਿਹੜਾ ਗਵਰਨਾ ਉਹ ਇਹ ਆ ਵੀ ਉਹਨਾਂ ਨੇ ਲੋਕਾਂ ਦੇ ਜਿਹੜੇ ਮੁੱਦੇ ਸੀ ਚਾਹੇ ਉਹ ਕਟਾਰੂ ਚੱਕ ਜੀ ਦਾ ਹੋਵੇ ਚਾਹੇ ਉਹ ਸਿੰਗਲੇ ਦੀ ਕਰਪਸ਼ਨ ਹੋਵੇ ਹੈਰਾਨੀ ਆ ਮੈਨੂੰ ਔਰ ਮੈਂ ਇਹ ਗੱਲ ਚੈਲੰਜ ਨਾਲ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਨੂੰ ਵੀ ਤੁਹਾਨੂੰ ਚੈਲੰਜ ਆ ਤੁਸੀਂ ਸਾਨੂੰ ਦੱਸ ਦੋ ਵੀ ਉਹ ਸਿੰਗਲੇ ਨੂੰ ਅੱਜ ਤੁਸੀਂ ਕੀ ਕੀਤਾ ਤੁਸੀਂ ਉਸ ਤੋਂ ਅਸਤੀਫਾ ਨਹੀਂ ਲਿਆ ਮੁੱਖ ਮੰਤਰੀ ਨੇ ਜਿਹੜੇ ਬੰਦੇ ਨੂੰ ਰੰਗੇ ਹੱਥੀ ਫੜਿਆ ਅੱਜ ਉਹਨੂੰ ਤੁਸੀਂ ਸ਼ੀਲਡ ਕਰ ਰਹੇ ਹੋ ਇਹ ਤੋਂ ਵੱਡਾ ਕ腐ਪਸ਼ਨ ਚ ਭਾਈ ਵਾਲੀ ਹੋਰ ਹੋ ਨਹੀਂ ਸਕਦੀ ਮੁੱਖ ਮੰਤਰੀ ਵੀ ਜਿਹੜਾ ਹੈ ਉਹ ਇਸ ਕ腐ਪਸ਼ਨ ਦਾ ਭਾਈ ਬਾਹਣ ਸੋ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਦੁਰਸਿੱਖ ਇਮਾਨਦਾਰ ਔਰ ਪੂਰੀ ਨਿਸ਼ਠਾ ਨਾਲ ਸੇਵਾਦਾਰ ਨੇ ਲੋਕਾਂ ਦੇ ਪਿਛਲਾ ਜਿਹੜਾ ਇਤਿਹਾਸ ਆ ਉਹਨਾਂ ਦਾ 27 ਸਾਲ ਦਾ ਪਬਲਿਕ ਲਾਈਫ ਉਸ ਇਤਿਹਾਸ ਤੋਂ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਲੁਧਿਆਣਾ ਨਿਵਾਸੀ ਨੇ ਉਹਨਾਂ ਨੂੰ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਚੂਜ਼ ਕਰਨਾ ਚਾਹੀਦਾ ਕੱਲ ਸਾਡੇ ਬਹੁਤ ਵੱਡੇ ਲੀਡਰ ਔਰ ਪੰਜਾਬ ਦਾ ਸ਼ੇਰ ਨ ਤੜਕ ਜਰਨੈਲ ਅਕਾਲੀ ਦਲ ਦਾ ਸਰਦਾਰ ਵਿਕਰਮਜੀਤ ਸਿੰਘ ਮਜੀਠਾ ਆਇਸੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਏ ਉਹਨਾਂ ਨੇ ਜਿਹੜੀਆਂ ਚੀਜ਼ਾਂ ਤੇ ਜ਼ੋਰ ਦਿੱਤਾ ਸੀ ਇਮਫਸਾਈਜ਼ ਕੀਤਾ ਸੀ ਮੈਂ ਉਹੀ ਚੀਜ਼ਾਂ ਅੱਜ ਤੁਹਾਡੇ ਨਾਲ ਦੁਬਾਰਾ ਸਾਂਝੀਆਂ ਕੀਤੀਆਂ ਨੇ ਦੁਹਰਾਈਆਂ ਉਹਦਾ ਇੱਕ ਕਾਰਨ ਮ ਜੀਟੀਆ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤਾ ਬਿਲਕੁਲ ਸਾਫ਼ ਸ਼ਬਦਾਂ ਚ ਵੀ ਜਿਹੜੀ ਭਾਜਪਾ ਆ ਜਿਓ ਨੇ ਪੁਲ ਬਣਾਏ ਤਾਂ ਹੁਣ ਫਿਰ ਪਿਛਲੇ 7.5 ਸਾਲਾਂ ਚ ਉਹਨਾਂ ਨੂੰ ਕੀ ਬਿੱਲੀ ਛੱਕ ਗਈ ਸੀ ਹੁਣ ਨਹੀਂ ਬਣਾਤਾ ਕੋਈ ਭਾਜਪਾ ਤਾਂ ਹੁਣ ਵੀ ਸੀਗੀ ਨਾ ਤੇ ਹੁਣ ਨਹੀਂ ਬਣਾਤਾ ਇਸ ਲਈ ਨਹੀਂ ਬਣਾ ਸਕੇ ਕਿਉਂਕਿ ਜਿਹੜਾ ਵਿਜ਼ਨ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਸੀ ਉਹ ਅਕਾਲੀ ਦਲ ਦਾ ਸੀ ਚਾਹੇ ਉਹ ਪ੍ਰਾਇਮਰੀ ਹੈਲਥ ਕੇਅਰ ਸੈਂਟਰ ਹੋਣ ਚਾਹੇ ਉਹ ਸਕੂਲਾਂ ਦੀ ਅਪਗ੍ਰੇਡੇਸ਼ਨ ਹੋਵੇ ਚਾਹੇ ਇੰਡਸਟਰੀ ਦਾ ਜਿਹੜਾ ਨਿਵੇਸ਼ ਆ ਜਿਹੜਾ ਬਹੁਤ ਤੇਜ਼ੀ ਨਾਲ ਵਾਪਸ ਜਾ ਰਿਹਾ ਲਾ ਐਂਡ ਆਰਡਰ ਦੀ ਸਿਚੁਏਸ਼ਨ ਕਰਕੇ ਪੰਜਾਬ ਚ ਇਸ ਲਈ ਆਪ ਸਭ ਨੂੰ ਜੋ ਵਿਸਲੇ ਦਿਨਾਂ ਚ ਕੈਂਡੀਡੇਟ ਵਿਚਰੇ ਨੇ ਔਰ ਜੋ ਉਹਨਾਂ ਦਾ ਪਿਛਲਾ ਜੀਵਨ ਉਹਦੇ ਤੇ ਇੱਕ ਝਾਤ ਦੇਣ ਲਈ ਤੁਹਾਨੂੰ ਸਾਰਿਆਂ ਨੂੰ ਇੱਕ ਪਬਲਿਕ ਮੈਮਰੀ ਬਹੁਤ ਸ਼ਾਰਟ ਹੁੰਦੀ ਆ ਉਹਨੂੰ ਰੀਫਰੈਸ਼ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਸੱਦਿਆ ਜੇ ਕੋਈ ਕੁਐਸਚਨ ਪੁੱਛਣਾ ਚਾਹੁੰਦਾ ਪੁੱਛ ਸਕਦਾ ਤੁਸੀਂ ਡਾਕਟਰ ਸਾਹਿਬ ਤੁਸੀਂ ਕਹਿੰਦੇ ਆਮ ਆਦੀ ਪਾਰਟੀ ਕਰਪਟ ਹੈ ਲੋਕ ਹੈ ਕਰਪਸ਼ਨ ਚ ਹੈ ਮੈਂ ਆਪਣੇ ਬੰਦੇ ਨੂੰ ਵੀ ਕਰਪਸ਼ਨ ਤੋਂ ਬਾਹਰ ਕੱਢਦਾ ਕੇਜਰੀਵਾਲਾ ਕਹਿੰਦੇ ਵੀ ਮੈਨੂੰ ਵੋਟ ਪਾਓ ਮੈਨੂੰ ਜੇਲ੍ਹ ਜਾਣ ਤੋਂ ਬਚਾਓ ਔਰ ਮੈਂ ਇਮਾਨਦਾਰ ਹਾਂ ਇੱਕ ਕੇਜਰੀਵਾਲ ਨੇ ਜਿਹੜੇ ਇਹਨਾਂ ਦਾ ਜਨਮ ਹੋਇਆ ਸੀ ਐਂਟੀ ਕ腐ਪਸ਼ਨ ਮੂਵਮੈਂਟ ਚ ਅੰਨਾ ਹਜ਼ਾਰੇ ਦੀ ਉਹ ਮੂਵਮੈਂਟ ਸੀ ਅੱਜ ਉਹ ਅੰਨਾ ਹਜ਼ਾਰੇ ਜੇ ਉਹਨੂੰ ਕੋਈ ਸਵਾਲ ਕਰ ਲੈਂਦਾ ਨਾ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਬਾਰੇ ਉਹ ਬਹੁਤ ਮਹਿਸੂਸ ਕਰਦੇ ਨੇ ਇਸ ਗੱਲ ਨੂੰ ਵੀ ਲੋਕਾਂ ਨੂੰ ਧੋਖਾ ਦੇਣ ਲਈ ਉਹਨਾਂ ਨੇ ਅੰਨਾ ਹਜ਼ਾਰੇ ਦਾ ਨਾਮ ਯੂਜ਼ ਕੀਤਾ ਕੇਜਰੀਵਾਲੋ ਲੀਡਰ ਜਿਹੜਾ ਸੁਪਰੀਮ ਕੋਰਟ ਤੋਂ ਮੌਲਤ ਲੈ ਕੇ ਬਾਹਰ ਘੁਮ ਰਿਹਾ ਦੋਸ਼ੀ ਆ ਦੋਸ਼ੀ ਆ ਜਦ ਤਈ ਉਹਨੂੰ ਕੋਰਟ ਇਹ ਪ੍ਰੂਵ ਨਾ ਕਰਦੇ ਵੀ ਉਹ ਗਿਲਟੀ ਨਹੀਂ ਹੈ ਅੱਜ ਦੁਨੀਆ ਦੀ ਨਜ਼ਰ ਤੇ ਸੁਪਰੀਮ ਕੋਰਟ ਦੀ ਨਜ਼ਰ ਤੋਂ ਦੋਸ਼ੀ ਆਦਮੀ ਆ ਜਿਹੜਾ ਆਪ ਦੋਸ਼ਾਂ 'ਚ ਕਿਰਿਆ ਹੋਇਆ ਕਰਪਸ਼ਨ ਦੇ ਅੰਦਰ ਜਿੱਥੇ ਆਮ ਆਦਮੀ ਪਾਰਟੀ ਨੂੰ ਸੁਪਰੀਮ ਕੋਰਟ ਨੇ ਮਲਜ਼ਮ ਬਣਾਇਆ ਕਿਉਂਕਿ ਉਹ ਪੈਸਾ ਇਹਨਾਂ ਦੀ ਕੈਂਪੇਨ 'ਚ ਲੱਗਿਆ ਇਹਨਾਂ ਨੇ ਜਿਹੜੇ ਟੈਰਰਿਸਟ ਨੇ ਵੱਖਵਾਦੀ ਨੇ ਉਹਨਾਂ ਤੋਂ ਪੈਸਾ ਆਪ ਦੀ ਕੈਂਪੇਨ ਲਈ ਲਿਆ ਔਰ ਉਹ ਉਹ ਗੱਲ ਪੰਨੂ ਨੇ ਨਸ਼ਰ ਕੀਤੀ ਆ ਆਪ ਦੀ ਚਿੱਠੀ ਰਾਹੀਂ ਔਰ ਮਿਲੀਅਨਸ ਆਫ ਡਾਲਰ ਉਹ ਖਾ ਕੇ ਬੈਠੇ ਨੇ ਸੋ ਇਹ ਜਿਹੇ ਜਿਹੜੇ ਲੋਕ ਨੇ ਪਰ ਆਪਣੇ ਪੰਜਾਬ ਦੇ ਲੋਕ ਬਹੁਤ ਭੋਲੇ ਨੇ ਪਰ ਉਹਦੇ ਨਾਲ ਇੱਕ ਗੱਲ ਹੋਰ ਵੀ ਆ ਕਹਿੰਦਾ ਕੱਚ ਦੀ ਹਾਂਡੀ ਕਹਿੰਦਾ ਚੜ੍ਹਦੀ ਇੱਕਈ ਵਾਰ ਆ ਦੂਜੀ ਵਾਰ ਚੜ੍ਹਦੀ ਨਹੀਂ ਤੇ ਕੱਚ ਦੀ ਹਾਂਡੀ ਪ੍ਰੂਵ ਕੀਤਾ ਲੋਕਾਂ ਨੇ ਸੰਗਰੂਰ ਦੇ ਹਨ ਆਮ ਆਦਮੀ ਪਾਰਟੀ ਦੀ ਸੰਗਰੂਰ ਸੀਟ ਜਿਹੜੀ ਭਗਵੰਤ ਮਾਨ ਨੇ ਖਾਲੀ ਕੀਤੀ ਸੀ ਜਿਹਨੂੰ ਇਹ ਆਪ ਦਾ ਮੱਕਾ ਕਹਿੰਦੇ ਸੀ ਵੀ ਇਹ ਤਾਂ ਜੀ ਆਮ ਆਦਮੀ ਦਾ ਮੱਕਾ ਪੰਜਾਬ 'ਚ ਇਹ ਨਹੀਂ ਹਾਰ ਸਕਦੇ ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਇਆ ਸੀ ਵੀ ਉਹ ਤੁਹਾਡੀ ਕੱਚ ਦੀ ਹਾਂਡੀ 3 ਮਹੀਨੇ ਪਹਿਲਾਂ ਚੜ ਗਈ ਸੀ ਹੁਣ ਨਹੀਂ ਚੜਦੀ ਦਰਜਾ ਸਾਹਿਬ ਅੱਜ ਰਾਮੂ ਵਾਲ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਿਸੇ ਤਰ੍ਹਾਂ ਕੋ ਤੁਹਾਡੇ ਭਾਈ ਵਾਲ ਸੀ ਅੱਜ ਉਹਨਾਂ ਨੇ ਸਰ ਨੂੰ ਅਪੀਲ ਕੀਤੀ ਆ ਕੀ ਰਾਜਾ ਬ੍ਰਿੰਗ ਜੀ ਨੂੰ ভোট ਪਾਉ ਕਿ ਅਕਾਲੀ ਦਲ ਨੇ ਪਿਛਲੇ 10 ਸਾਲ ਰਾਜ ਕੀਤਾ ਤੇ ਟਰੈਵਲ ਏਜੰਟਾਂ ਲਈ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਜਿਹੜੇ ਫੇਰ ਚ ਫੋਰ ਵੀ ਕਰੀ ਇੰਜਾਮ ਲੈ ਮੈਂ ਰਾਮੂ ਵਾਲੀਆ ਸਾਹਿਬ ਨਾਲ ਮੇਰੇ ਪਰਿਵਾਰ ਦੇ ਨਾ ਜਾਤੀ ਸਬੰਧ ਨੇ ਇਸ ਲਈ ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ ਸਿਰਫ ਇੰਨੀ ਹੀ ਗੱਲ ਕਹਿ ਕੇ ਤੁਹਾਡੀ ਗੱਲ ਦਾ ਜਵਾਬ ਦਵਾਂਗਾ ਜਿਹੜਾ ਸਿੱਖ ਰਾਮੂ ਵਾਲੀਆ ਸਾਹਿਬ ਵਰਗਾ ਜਿਨ੍ਹਾਂ ਨੇ ਕਵਿਸ਼ਰੀ ਕੀਤੀ ਪੰਥ ਤੋਂ ਸਾਰਾ ਕੁਝ ਲਿਆ ਕਵਿਸ਼ਰੀ ਕਰਕੇ ਆਪ ਦਾ ਜੀਵਨ ਗੁਜ਼ਰ ਬਸਰ ਸ਼ੁਰੂ ਕਰਕੇ ਸਾਰਾ ਰਾਜਨੀਤਿਕ ਜੀਵਨ ਉਸ ਕਵਿਸ਼ਰੀ ਦੇ ਸਿਰ ਤੇ ਲਿਆ ਅਕਾਲੀ ਦਲ ਤੋਂ ਲਿਆ ਗੁਰੂ ਤੋਂ ਲਿਆ ਹਰਮੰਦਰ ਸਾਹਿਬ ਤੋਂ ਲਿਆ ਜੇ ਉਹ ਹੈ ਜਿਹੜਾ ਆਦਮੀ ਅੱਜ ਉਸ ਕਾਂਗਰਸ ਲਈ ਵੋਟ ਮੰਗ ਰਿਹਾ ਜਿਹਨੇ ਸਾਡੇ ਦਰਬਾਰ ਸਾਹਿਬ ਤੇ ਟੈਂਕਾਂ-ਤੋਂਪਾਂ ਨਾਲ ਹਮਲਾ ਕਰਾਇਆ 84 ਸਾਡੇ ਸਿੱਖ ਨੌਜਵਾਨ ਮਾਰੇ ਜਿਹਦਾ ਹੱਥ ਪੰਜਾ ਖੂਨ ਨਹੀਂ ਆ ਪੰਜਾਬ ਨੇ ਖੂਨ ਨਾਲ ਲਿਬੜਿਆ ਹੋਇਆ ਜੇ ਉਹ ਇਹ ਵੀ ਗੱਲ ਭੁੱਲ ਗਏ ਤਾਂ ਮੇਰੇ ਕੋਲ ਉਹਨਾਂ ਨੂੰ ਜਵਾਬ ਦੇਣ ਲਈ ਕੋਈ ਸ਼ਬਦ ਨਹੀਂ ਕੋਈ ਬਿਲਕੁਲ ਕੋਈ ਸ਼ਬਦ ਨਹੀਂ ਸਰਦਾਰ ਸਾਹਿਬ ਜੀ ਕਿਹਾ ਕਿ ਰਾਜਪਟਾਣਾ ਚਲਾ ਰਹੇ ਨੇ ਭਗਵੰਤ ਮਾਨ ਹੂੰ ਕੀ ਲੱਗਦਾ ਉਹਨੂੰ ਲੋਕੀ ਤਾਂ ਵੀ ਪ੍ਰਸੰਦ ਕਰ ਰਹੇ ਉਹਨਾਂ ਨੂੰ ਕੀ ਲੱਗਦਾ ਕਿ ਉਹਨਾਂ ਇਸ ਬਾਰੇ ਤੁਹਾਨੂੰ ਲੱਗਦਾ ਹਾਂਜੀ ਬਈ ਉਹਨਾਂ ਦੀ ਕੋਈ ਪਸੰਦ ਹੈਗੀ ਹੈ ਲੋਕਾਂ 'ਚ ਦੇਖੋ ਹੱਸਣ ਲਈ ਤਾਂ ਤੁਸੀਂ ਕੋਈ ਸਕੇਟ ਵਾਲਾ ਹਸਾਉਣ ਵਾਲਾ ਕਲਾਕਾਰ ਇੱਥੇ ਲਿਆਓ ਆਪਾਂ ਸਾਰਿਆਂ ਨੇ ਚੱਲੇ ਜਾਣਾ ਤਾੜੀਆਂ ਮਾਰਾਂਗੇ ਹੱਸਾਂਗੇ ਕਿਉਂਕਿ ਉਹ ਹਾਸਾ ਹਰੇਕ ਲਈ ਜ਼ਰੂਰੀ ਹੈ ਡਾਕਟਰ ਕਹਿੰਦਾ ਹੱਸਣਾ ਸਿਹਤ ਲਈ ਬਹੁਤ ਜ਼ਰੂਰੀ ਹੈ ਹੱਸਣੇ ਪੰਜਾਬ ਚ ਲਾ ਰਹੇ ਇਸ ਲਈ ਨਾ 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 ਪੰਜਾਬ ਕਿੱਥੇ ਚੱਲ ਰਿਹਾ ਜੇ ਪੰਜਾਬ ਚੱਲਦਾ ਹੋਵੇ ਤਾਂ ਫਰੋਤਿਆਂ ਦੇ ਟੈਲੀਫੋਨ ਆਉਣ ਤਾਂ ਗੈਂਗਸਟਰ ਜੇਲਾਂ ਚੋਂ ਵਹਿ ਕੇ ਕਾਲਾ ਕਰਨ ਬਰਥਡੇ ਦੇ ਕੇਕ ਕੱਟੇ ਜਾਣ ਜੇ ਪੰਜਾਬ ਚੱਲ ਰਿਹਾ ਹੋਵੇ ਤਾਂ ਸੜਕਾਂ ਦਾ ਇੰਨਾ ਬੁਰਾ ਹਾਲ ਹੋਵੇ ਵੇ ਡੇ ਡੇ ਟੋਏ ਹੋਣ ਕੀ ਲੱਗਦਾ ਰੋਗੀ ਵਿਰੋਧ ਕਰਨਗੇ ਇਲੈਕਸ਼ਨ 'ਚ ਫਿਰ ਲੋਕ ਇਹਨਾਂ ਨੂੰ ਇਹਨਾਂ ਦੀ ਜਗ੍ਹਾ ਦਿਖਾਉਣਗੇ ਇਹ ਬੜਾ ਰੌਲਾ ਪਾਏ ਨੇ 130 130 ਉਹ ਨਾ ਸਰਸਵਤੀ ਬੈਠੀ ਹੁੰਦੀ ਆ ਜਬਾਨ ਤੇ 24 ਘੰਟਿਆਂ 'ਚ ਇੱਕ ਵਾਰ ਤਾਂ ਇਹਦੇ ਇੱਕ ਦਿਨ ਬੈਠੀ ਸੀ ਵਿਚਾਰੇ ਦੇ ਇਹਨੇ ਕਿਹਾ 13 ਜ਼ੀਰੋ ਕਹਿੰਦੀ ਤਥਾਸਤੂ ਉਹਨੇ ਜ਼ੀਰੋ ਇਹਨੂੰ ਦੇਤੀ 13 ਦੇਤੀਆਂ ਦੂਜੀਆਂ ਪਾਰਟੀਆਂ ਨੂੰ ਜਿਹਦੇ 'ਚ ਅਸੀਂ ਆਂ ਅੱਛਾ ਜੀ ਜਿਹਦੇ 'ਚ ਅਕਾਲੀ ਦਲ ਦੀ ਵਾਪਸੀ ਆ 4 ਤਰੀਕ ਨੂੰ ਰਿਜ਼ਲਟ ਆਉਣਗੇ 1 ਤਰੀਕ ਨੂੰ ਪੰਜਾਬ ਲਈ ਸਜਾਗ ਤੇ ਚੰਗੀ ਸੋਚ ਰੱਖਣ ਵਾਲਾ 1 ਜੂਨ ਨੂੰ ਕਦੇ ਨਹੀਂ ਭੁੱਲੂਗਾ ਇਹ ਗੱਲ ਯਾਦ ਰੱਖ ਕੇ ਵੋਟ ਪਾਉਗਾ ਤੇ ਉਹਦੇ ਨਤੀਜੇ ਹੋਣਗੇ ਤੁਹਾਡੇ ਸਾਹਮਣੇ ਆਉਣਗੇ। ਜਦੋਂ ਅਨਿਸ਼ਾ ਜੀ ਆਈਸੀ ਉਹਨਾਂ ਨੇ ਕਹਿ ਸਕੀ ਬੰਦੀ ਸਿਕਾਣੂ ਸੀ ਰਿਹਾ ਕਰਾਂਗੇ। ਉਹਨਾਂ ਨੂੰ ਰੋਕਿਆ ਕਿਹਨੇ ਆ 10 ਸਾਲ ਹੋ ਗਏ। ਅਕਾਲੀ ਦਲ ਉਹਨਾਂ ਦਾ ਭਾਈਵਾਲ ਰਿਹਾ, ਪਿੱਟਦਾ ਰਿਹਾ। ਕਾਲੀ ਸੂਚੀ ਹਟਾ ਦਿਓ। ਕਾਲੀ ਸੂਚੀ ਹਟਾ ਦਿਓ। ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਣੀਆਂ ਸਜ਼ਾਾਂ ਕੱਟ ਲਈਆਂ ਉਹ ਪੁੱਲਰ ਆ ਗਏ ਲੋਕ ਜਿਹੜੇ ਜਿਨ੍ਹਾਂ ਨੂੰ ਮੈਡੀਕਲ ਅਟੈਂਸ਼ਨ ਦੀ ਲੋੜ ਆ ਉਹਨਾਂ ਨੂੰ ਵੀ ਸਜ਼ਾ ਮਾਫੀ ਨਹੀਂ ਦੇ ਰਹੀ ਜਦ ਕਿ ਜਦ ਕਿ ਰਾਈਟਸ ਦੇ ਜਿਹੜੇ ਦੋਸ਼ੀ ਸੀ ਬਾਨੂ ਕੇਸ ਦੇ ਉਹਨਾਂ ਨੂੰ ਛਡਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਨੇ ਕਰਾਇਆ ਗਜਰਾਤ ਚ ਤੇ ਸਾਡੇ ਜਿਹੜੇ ਸਿੰਘ ਨੇ ਉਹ سزا ਪੂਰੀ ਕਰ ਚੁੱਕੇ ਨੇ ਤਾਂ ਵੀ ਉਹਨਾਂ ਦੀ ਕੋਈ ਰਿਹਾਈ ਨਹੀਂ 20-20 ਸਾਲ ਹੋ ਗਏ ਰਵਦਾ ਸਾਹਿਬ ਤੋਂ ਉਹ ਕਰਨਗੇ ਕਹਿੰਦਾ 10 ਸਾਲ ਕਿਨੇ ਰੋਕਿਆ ਸੀ ਕਰ ਦਿੰਦੇ ਰਵਦਾ ਸਾਹਿਬ ਤੁਸੀਂ ਸਟਾਰਟਿੰਗ 'ਚ ਰਾਜਾ ਬੜਿੰਗ ਬਾਰੇ ਕਿਹਾ ਵਿਚਾਰਾ ਬੜਾ ਸਮਝੂਦਾਰ ਕਿ ਸੰਧਾਰਚ ਵਿਚਾਰਾ ਉਹਨਾਂ ਕੋ ਤਾਂ ਕਰੋਨਾ ਵੀਰ ਆਦਮੀ ਕਰੋਨਾ ਦੀ ਗੱਲ ਹੀ ਘੁੰਦੇ ਨੇ ਵਿਚਾਰਾ ਕਿਉਂਦਾ ਕਿਸ ਸੰਧਾਰਚ ਕਿਹਾ ਹੁੰਦਾ ਇੱਕ ਵਿਚਾਰਾ ਵਕਤ ਕਾ ਮਾਰਾ ਫਿਰਦਾ ਹੈ ਮਾਰਾ ਮਾਰਾ ਮੈਂ ਇਸ ਸੰਦਰਭ ਚ ਉਹਨੂੰ ਵਿਚਾਰਾ ਕੇ ਉਹ ਤੁਰਿਆ ਫਿਰਦਾ ਕਦੇ ਬੱਸ ਚੜਦਾ ਕਦੇ ਥੱਲੇ ਉਤਰਦਾ ਕਦੇ ਉੱਤੇ ਚੜਦਾ ਕਦੇ ਨੰਬਰ ਦਿੰਦਾ ਕਦੇ ਲੋਕਾਂ ਨੂੰ ਵਿਸ਼ਵਾਸ ਦਵਾਉਂਦਾ ਵੀ ਮੈਂ ਇੱਥੇ ਰਹੂੰਗਾ ਉਹ ਭਾਈ ਤੂੰ ਗਿੱਦੜ ਬਾਹੇ ਦਾ ਪੈਰਾਸ਼ੂਟੀਆਂ ਤੂੰ ਪੈਰਾਸ਼ੂਟ ਲੈ ਕੇ ਕਿਉਂਕਿ ਲੋਕਾਂ ਨੇ ਤੈਨੂੰ ਜਿਤਾਉਣਾ ਨਹੀਂ ਜਿਤਾਉਣਗੇ ਲੋਕ ਲੁਧਿਆਣਾ ਵਾਸੀ ਨੂੰ ਇਹ ਗੱਲ ਮੇਰੀ ਅੱਜ ਨੋਟ ਕਰ ਲਿਓ ਤੁਸੀਂ ਸਾਰੇ ਬੈਠੇ ਹੋ ਲੁਧਿਆਣੇ ਦਾ ਆਪ ਦਾ ਕੈਂਡੀਡੇਟ ਢਿੱਲੋਂ ਜਿੱਤੂਗਾ ਜਿਹੜਾ ਆਪ ਦਾ ਲੁਧਿਆਣੇ ਦਾ ਕੈਂਡੀਡੇਟ ਆ ਉਹ ਜਿੱਤੂਗਾ ਥੈਂਕ ਯੂ ਥੈਂਕ ਯੂ ਰੱਖਾਓ ਜੀ ਵੀਡੀਓ ਵਾਲ ਹੋਈ ਸੀ ਦੱਸ ਦੇ ਲੋਕਾਂ ਨੂੰ ਮੈਂ ਰਾਜਾ ਬਣਾਂਗਾ ਰਾਜਾ ਬਣਾਂਗਾ ਜੀ ਹਾਂ ਜੀ ਹਾਂ ਉਹਦੇ ਤੇ ਤਾਂ ਮੈਂ ਗੱਲ ਕੀਤੀ ਉਹ ਗੱਲ ਜੀ